E okay.

ਗੱਲਾ ਹਾਈ ਹਾਈ ਇਹ ਗੱਲ ਨਹੀਂ ਸੁਣਦੇ ਹਾਈ ਹਾਈ ਇਹ ਗੱਲ ਨਹੀਂ ਸੁਣਦੇ ਹਾਈ ਹਾਈ ਕਾਸੀ ਆਪਾ ਹਾਈ ਹਾਈ ਕਾਸੀ ਆਪਾ ਹਾਈ ਹਾਈ ਕਾਸੀ ਆਪਾ ਉਸ ਜਿਨਾ ਦੇ ਆਪਣੇ ਆਪਣੇ ਲੈ ਕੇ ਕੋ ਉਸ ਜਿਨਾ ਦੇ ਆਪਣੇ ਆਪਣੇ ਲੈ ਕੇ ਕੋ 4600 ਦੇ ਲਾਭ ਕਰੋ 4600 ਦੇ ਲਾਭ ਕਰੋ 4600 ਦੇ ਲਾਭ ਕਰੋ 4600 ਦੇ منگا. مویتر. مویتر. تو تین چار. موزتر. جو, موزتر. جو نالی کو سڑک پہ لائے جو نالی کو سڑک پہ لائے سرکار نکمی ہے जो सरकार कममी है वो सरकार बदलनी <द्जावाद> है <तीदावाद सादे> <एक्षियायद> हक। <द्जावाद> जो सरकार कममी है वो सरकार बदलनी है जो सरकार कममी है जिंदाबाद मासे लिंग एसोसिएशन जिंदाबाद हमारे साधे हक ए के हक साधे हक ए के कॉलेज और लड़ ਕਾਲੇ ਚੱਲੜਦੇ ਲੋਕ ਲੈਣਾ ਕੋਈ ਨਹੀਂ ਕਰੇਗਾ ਨਾਰਾ ਲਪਾ ਨਹੀਂ ਚਲੇਗਾ ਨਹੀਂ ਚਲੇਗਾ ਨਹੀਂ ਚਲੇਗਾ ਨਾਰਾ ਲਪਾ ਨਹੀਂ ਚਲੇਗਾ ਨਹੀਂ ਚਲੇਗਾ ਨਹੀਂ ਚਲੇਗਾ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਨਾਰਾ ਲਪਾ ਨਹੀਂ ਚਲੇਗਾ ਨਹੀਂ ਚਲੇਗਾ ਨਹੀਂ ਚਲੇਗਾ ਨਾਰਾ ਲਪਾ ਮੇਰਾ ਨਾਮ ਗੁਰਪ੍ਰੀਤ कौर ਹੈ ਅਤੇ ਮੈਂ ਅੰਦਰ ਪੰਜਾਬ ਅੰਮ੍ਰਿਤਸਰ ਨਰਸਿੰਘ ਯੂਨੀਅਨ ਦੀ ਪ੍ਰੈਸ ਸੈਕਟਰੀ ਆ ਅੱਜ ਦਾ ਧਰਨਾ ਲਾਇਆ ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਆਕ ਕੇ ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ ਇਸੇ ਰਿਵਾਈਜ਼ ਕਰਕੇ 4400 ਗ੍ਰੇਡ ਪੇ ਲਾਇਆ ਗਿਆ ਸੀ ਜਿਹਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 3200 ਕਰ ਦਿੱਤਾ ਗਿਆ ਪਰ ਉਸ ਤੋਂ ਬਾਅਦ ਜਿਹੜੇ ਜੁਆਇਨਿੰਗਾਂ ਹੋਈਆਂ ਉਹਨਾਂ ਨੂੰ ਸਰਕਾਰ 2800 ਦੇ ਰਹੀ ਆ ਜਦ ਕਿ ਜਿਹੜਾ 2800 ਗ੍ਰੇਡ ਪੇ 4400 ਦੇ ਮੁਕਾਬਲੇ ਬਹੁਤ ਹੀ ਘੱਟ ਆ ਜਿਹਦੇ ਕਰਕੇ ਤਾਂ ਸਾਡਾ ਘਰ ਦਾ guzara ਕਰਨਾ ਬਹੁਤ ਹੀ ਔਖਾ ਵਾ ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਔਨੇ ਨੇ ਤੇ ਦੇਖਿਆ ਜਾਵੇ ਤਾਂ ਉਹਨਾਂ ਦੀ ਫੀਸਾਂ ਵੀ ਇੰਨੀ ਮੰਗੀ ਆਈ ਹੋਗੀ ਆ ਕੱਡਨੀਆਂ ਸਾਡੀਆਂ ਬਹੁਤ ਹੀ ਔਖਿਆ ਨੇ 612200 ਬ੍ਰੇਡਪੇ ਦੇ ਨਾਲ ਜਿੰਨੇ ਜਿਹੇ ਸਟਾਫ ਮੈਂਬਰ ਨੇ ਜੁੜਾ ਦੇ ਸੀਐਫੀ ਕਰਦੇ ਆ ਰਹੇ ਆ ਸਟਾਫ ਮੈਂਬਰ ਤੇ ਬੋਧ ਨੇ ਕੁਝ ਈਵਨਿੰਗ ਦੇ ਨੇ ਕੁਝ ਨਾਈਟ ਦੇ ਨੇ ਉਹ ਨਾਈਟ ਕਰਕੇ ਦੇ ਨੇ ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ ਹਜ਼ਾਰਾਂ ਦੇ ਸਾਹਮਣਾਂ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੁਹਾਲੀ ਰਜਿੰਦਰਾ ਹਸਪੀਟਲ ਪਟਿਆਲਾ ਅਤੇ ਅੰਮ੍ਰਿਤਸਰ ਜੀਐਮਸੀ ਕਾਮਨ ਮੈਡੀਕਲ ਕੋਲੋਂ ਸਰਕਾਰ ਨੇ ਕਿਹਾ ਕਿ ਟੇਬਲ ਟੌਕ ਕੀਤੀ ਸੀ ਜਾਂ ਫਿਰ ਸਿੱਧਾ ਧਰਨੇ ਲਗਾਓ ਟੇਬਲ ਟੌਕ ਇੱਕ ਨਹੀਂ ਕੀਤੀ ਆਪਾਂ ਟੇਬਲ ਟੌਕਸ ਬਹੁਤ ਲਈਆਂ ਨੇ ਸਰਕਾਰ ਨਾਲ ਮੀਟਿੰਗ ਕਰਦੀ ਆ ਸਰਕਾਰ ਨਾਲ ਪਰ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੱਤਾ ਜਾਂਦਾ ਵਾ ਅਸੀਂ ਹੁਣ ਧਰਨਾ ਪਈ ਸਟ੍ਰਾਈਕ ਚੱਕ ਲੈਣੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ ਪਰ ਹੁੰਦਾ ਕੁਛ ਨਹੀਂ ਆ ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਫੇਰ ਦੁਬਾਰਾ ਉਸੇ ਤੇ ਹੀ ਰੱਖ ਦਿੱਤਾ ਜਾਂਦਾ ਵਾ ਜਿਹਦੇ ਕਰਕੇ ਸਾਡੀ ਸਰਕਾਰ ਨੂੰ ਨਹੀਂ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ ਇਸ ਕਰਕੇ ਅਸੀਂ ਹੁਣ ਸੁਣੇਗੀ ਇਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੋ ਗਈ ਹੈ ਸਰਕਾਰ ਨੂੰ ਕੋਈ ਫਰਕ ਨਹੀਂ ਤੁਹਾਨੂੰ ਵੀ ਕੋਈ ਫਰਕ ਨਹੀਂ ਖੱਜਲ ਖਵਰੀ ਤੇ ਲੋਕਾਂ ਨੂੰ ਲੋਕਾਂ ਨੂੰ ਤਾਂ ਹੋ ਰਹੀ ਆ ਆਪਾਂ ਖੱਜਲ ਖਵਰੀ ਆਪਾਂ ਚਾਹੁੰਦੇ ਵੀ ਨਹੀਂ ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ دل ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ ਕਿਉਂਕਿ ਉਹ ਪਹਿਲਾਂ ਹੀ ਨਵੇਂ ਨਵੇਂ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ ਤੇ ਅਸੀਂ ਆਪਣੇ ਦਿਨ ਰਾਤ ਜਿਵਾ ਉਹਨਾਂ ਨੂੰ ਦੇਣ ਨੂੰ ਤਿਆਰ ਆ ਬਸ ਅਸੀਂ ਇੱਕੋ ਉਮੀਦ ਕਰਦੇ ਆਂ ਸਰਕਾਰ ਕੋਲ ਕਿ ਜਿਹੜਾ ਸਾਡਾ ਬੰਧਾ ਹੱਕ ਆ ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ ਅਸੀਂ ਉਹਨਾਂ ਕੋਈ ਵਾਧੂ ਉਮੀਦ ਨਹੀਂ ਕਰਦੇ ਇਸ ਥਾਂ ਚੁਣੋ ਤੇ ਬਸ ਇਹੀ ਕਿ ਸਰਕਾਰ ਜਦੋਂ ਤਾਂ ਵੋਟਾਂ ਲੈਣੀਆਂ ਸੀਗੀਆਂ ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ 올ਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ ਦੀ ਪੇ ਸਕੀਲ ਵੀ ਲਾਗੂ ਕਰਾਂਗੇ ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਾਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣ ਦੋ ਜੀ ਆਮ ਜਨਤਾ ਦੀ ਬਣੀ ਹੋਈ ਸਰਕਾਰ ਆ ਜਿਹੜੇ ਨਮਾਇਦੇ ਚੁਣੇ ਨੇ ਆਮ ਜਨਤਾ ਦੇ ਵਿੱਚੋਂ ਆ ਧਰਮੇ ਲਾਉਣ ਦੀ ਲੋੜ ਹੀ ਨਹੀਂ ਪੈਗੀ ਹੋਰ ਬਿਲਕੁਲ ਮੈਨੂੰ ਇਹ ਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਵੈ ਨੇ ਹੁਣ ਮੰਤਰੀ ਬਣਾਇਆ ਸੀਗਾ ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ ਕਿਉਂਕਿ ਇੱਕ ਗਰਾਊਂਡ ਲੈਵਲ ਤੇ ਆ ਕੇ ਵੇ ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫੇਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਉਹ ਇਹ ਰਨ ਦੀ ਜਿੱਤ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਨੀਤੀ ਇਹੀ ਹੈ ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕੱਢਦੀ 70% ਗ੍ਰੇਡ ਪੇ ਦੀ ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਰ ਇਦਾਂ ਕੰਟੀਨਿਊ ਰਹੋਗੀ ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਇਡ ਕਰਨ ਲਈ ਮਰਨ ਲਈ ਉੱਤੇ ਚੌਕੇ ਫਲੋਰ ਤੇ ਪਟਿਆਲਾ ਹਸਪੀਟਲ ਖੜਿਆ ਵਾ ਤੇ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਨਹੋਣੀ ਹੋਵੇ ਅਸੀਂ ਚਾਹੁੰਦੇ ਆ ਕਿ ਸਰਕਾਰ ਸਾਡੀ ਜਿਹੜੀ ਆ ਜਿਹੜੀ ਸਾਡਾ ਬੰਦਾ ਹੱਥ ਸਾਨੂੰ ਦੇਵੇ ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਮੀਜ਼ ਲਈ ਕਰ ਮੇਰਾ ਨਾਮ ਰੋਹਿਤਾ ਮੈਂ ਅੰਮ੍ਰਿਤਸਰ ਵਿਖੇ ਗੁਰਨਾਨਕੋ ਹਸਪੀਟਲ ਨਰਸਿੰਗ ਸਟਾਫ ਦਾ ਕੰਮ ਕਰਦਾ ਸਰੀਰ ਇੱਥੇ ਲਾਇਆ ਹੈ ਇਸ ਲਈ ਲਾਇਆ ਹੈ ਕਿਉਂਕਿ 2020 ਤੋਂ ਬਾਅਦ 17/7 2020 ਤੋਂ ਬਾਅਦ ਜਿਹੜੇ ਲੰਗੜੇ ਪੇ ਸਕੇਲ ਸਰਕਾਰ ਨੇ ਸਾਡੇ ਉੱਤੇ ਥੋਪ ਦਿੱਤੇ ਸੀ ਉਹਨਾਂ ਪੇ ਸਕੇਲਾਂ ਤੋਂ ਦੁਖੀ ਹੋ ਕੇ ਪਰੇਸ਼ਾਨ ਹੋ ਕੇ 5 ਸਾਲ ਅਸੀਂ ਸਟਰਗਲ ਕਰਕੇ ਅਸੀਂ ਇਹ ਧਰਨਾ ਲਾਇਆ ਹੈ ਅਸੀਂ ਸਾਡੀ ਮੰਗ ਇਹੀ ਆ ਕਿ ਇਹ ਜੋ ਸਰਕਾਰ ਆ ਸਾਡੀ ਮੰਗ ਨੂੰ ਸੁਣੇ ਔਰ ਜਲਦ ਤੋਂ ਜਲਦ ਜਿਹੜਾ ਸਾਡਾ ਪੇ ਸਕੇਲ 4600 ਤੋਂ ਘਟਾ ਕੇ 2800 ਕੀਤਾ ਉਹਨੂੰ ਲਾਗੂ ਕੀਤਾ ਜਾਵੇ ਜੇ ਬਾਈ ਇਹ ਨਹੀਂ ਕਰਦੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ ਸਰ ਫਿਰ ਅਸੀਂ ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜੋ ਵੀ ਸਾਡੀ ਯੂਨੀਅਨ ਫੈਸਲਾ ਕਰੇਗੀ ਉੰਦੇ ਹਿਸਾਬ ਨਾਲ ਅਸੀਂ ਅੱਗੇ ਦਾ ਸਟੈਪ ਚੱਕਾਂਗੇ। ਜੀ ਕੀ ਮਸਲਾ ਜੀ? ਇਤਨਾ ਨੰ ਲਗਾਇਆ ਗਿਆ। ਅ ਸਰ ਮਸਲਾ ਬੜਾ ਗੰਭੀਰ ਹੈ। ਕਿਉਂਕਿ ਇਹ ਸਰਕਾਰ ਜਿਹੜੀ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਜਾਂ ਦਿੱਤੇ ਗਏ ਮੰਗਾਂ ਤੋਂ ਮੁੱਕਰਦੀ ਹੈ। ਬੜੇ ਅਫਸੋਸ ਨਾਲ ਪਹਿਲੇ ਮੈਂ ਇਹ ਗੱਲ ਕਹੂੰਗੀ ਕਿ ਜਿਹੜੀਆਂ ਨਰਸਿਸ ਨੂੰ ਪੇਸ਼ੈਂਟਸ ਦੇ ਵਿੱਚ ਹੋਣਾ ਚਾਹੀਦਾ ਇਸ ਵੇਲੇ ਕਿਉਂਕਿ ਪੇਸ਼ੈਂਟਸ ਦਾ ਕੋਈ ਕਸੂਰ ਨਹੀਂ ਹੈ। ਉਹ ਨਰਸਿਸ ਆ ਕੇ ਅੱਜ ਇੱਥੇ ਬੈਠ ਕੇ ਨਾਰੇ ਲਗਾ ਰਹੀਆਂ ਨੇ। ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਸਰਕਾਰ ਸਾਨੂੰ ਬਾਰ-ਬਾਰ ਮਤਲਬ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਕੋਈ ਗੱਲ ਕਰਨ ਲਈ ਤਿਆਰ ਨਹੀਂ ਹੁੰਦੀ ਕਿਉਂਕਿ ਸਰਕਾਰ ਗਲਤ ਹੈ ਜਿਹੜਾ ਕੀਕ ਬੰਦਾ ਹੁੰਦਾ ਉਹ ਕਹਿੰਦਾ ਆਓ ਸਾਡੇ ਨਾਲ ਗੱਲ ਕਰੋ ਸਾਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ ਲੇਕਿਨ ਇਥੇ ਸਰਕਾਰ ਸਾਡੀ ਪ੍ਰੋਬਲਮ ਸੁਣਨ ਲਈ ਤਿਆਰ ਹੀ ਨਹੀਂ ਹੈ ਸਾਨੂੰ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਸਰਕਾਰ ਇਸ ਤੋਂ ਸਭ ਤੋਂ ਵੱਡਾ ਪਤਾ ਲੱਗਦਾ ਹੈ ਕਿ ਸਰਕਾਰ ਜਿਹੜੀ ਆ ਉਹ ਸੁਣਨਾ ਹੀ ਨਹੀਂ ਚੱਲਦੀ ਕਿਸੇ ਨੂੰ ਹੋ ਸਕਦਾ ਉਹਨਾਂ ਦਾ ਖਜ਼ਾਨਾ ਖਾਲੀ ਹੋਵੇ ਪਰ ਸਾਡੀ ਵੀ ਗੱਲ ਸੁਣੀ ਚਾਹੀਦੀ ਹੈ ਇਹਨਾਂ ਨੇ ਜਦੋਂ ਭਰਤੀ ਕੀਤੀ ਸੀਗੀ ਆ ਸਟਾਫ ਨਰਸਿਸ ਦੇ ਉਦੋਂ ਤਾਂ ਕਹਿੰਦੇ ਸੀ ਹਾਇਰ ਐਜੂਕੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਸਿਹਤ ਦੇ ਸੇਵਾਵਾਂ ਦੇ ਵਿੱਚ ਫਰਕ ਆਵੇ ਜਦੋਂ ਇੱਥੇ ਐਮ ਐਸ ਸੀ ਦੇ ਬੱਚੇ ਬੀ ਐਸ ਸੀ ਦੇ ਬੱਚੇ ਆ ਗਏ ਤੇ ਸਰਕਾਰ ਨੇ ਜਿਹੜੀ ਉਹ ਦਿੱਤਾ ਹੋਇਆ ਸਕੇਲ ਵਾਪਸ ਲੈ ਲਿਆ ਸਭ ਤੋਂ ਵੱਡੀ ਇਹ ਗੱਲ ਹੈ ਕਿ ਸਾਨੂੰ 5th ਪੇ ਕਮਿਸ਼ਨ ਜਿਹੜਾ 2005 ਵਿੱਚੋਂ ਮਿਲਿਆ ਹੀ ਨਹੀਂ ਨਾ ਨਰਸਿਸ ਨੂੰ ਮਿਲਿਆ ਨਾ ਪੁਲਿਸ ਵਾਲਿਆਂ ਨੂੰ ਮਿਲਿਆ ਤੇ ਨਾ ਟੀਚਰਾਂ ਨੂੰ ਮਿਲਿਆ ਇਹ ਤਿੰਨ ਚੀਜ਼ ਤਿੰਨ ਕੈਟਾਗਰੀਜ਼ ਜਿਹੜੀਆਂ ਨੇ ਇਹਨਾਂ ਨੂੰ ਅਪਗ੍ਰੇਡ ਕੀਤਾ ਗਿਆ ਇਨਾਂ ਦੀ ਤਨਖਾਹ ਜਿਹੜੀ ਆਪਸਫਸ ਟੈਕ ਮਿਸ਼ਨ ਦੇ ਅਕੋਰਡਿੰਗ ਸੈਟਲ ਨਹੀਂ ਹੋਈ ਤੇ ਪੇ ਕਮਿਸ਼ਨ ਦਾ ਹੀ ਡਿਸੀਜਨ ਹੈ ਹੁਣ ਆ ਕੇ ਇਹਨਾਂ ਦੀ ਭਰਤੀ ਕਰਦੇ ਆ ਤੇ ਇਹਨਾਂ ਨੂੰ ਮਤਲਬ ਜੋ ਸਾਨੂੰ ਸਕੇਲ ਮਿਲਿਆ ਸੀ 4600 ਪੇ ਗ੍ਰੇਡ ਇਹਨਾਂ ਨੂੰ ਵੀ ਦਿੱਤਾ ਜਾਏਗਾ 2020 ਵਾਲੇ 19 ਵਾਲੇ ਬੱਚੇ ਜਿਹੜੇ ਇਹਨਾਂ ਨੂੰ ਦਿੱਤਾ ਜਾਏਗਾ ਇਹਨਾਂ ਦੀ ਭਰਤੀ ਸਮੇਂ ਪ੍ਰੋਮਿਸ ਕੀਤਾ ਗਿਆ ਲੇਕਿਨ ਸਰਕਾਰ ਮੁੱਕਰ ਕੇ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਤੇ ਲੈ ਕੇ ਜਿਹੜਾ ਕਿ ਸਾਨੂੰ ਮਿਲਿਆ ਹੀ ਔਰ ਸਰਕਾਰ ਸੁਣਨ ਲਈ ਵੀ ਤਿਆਰ ਨਹੀਂ ਹੈ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੇ ਕਮਿਸ਼ਨ ਦੇ ਵਿੱਚ ਸਾਨੂੰ ਮਿਲ ਹੀ ਨਹੀਂ ਚੀਜ਼ ਅੱਧੇ ਬੱਚੇ ਜਿਹੜੇ ਆ ਅੱਧੇ ਜਿਹੜੇ ਸਟਾਫ ਹੈ ਉਹ ਲੈ ਰਹੇ 4600 ਪੇ ਗ੍ਰੇਡ ਆ ਜਿਹੜਾ ਨਵੇਂ ਬੱਚੇ ਆਇਆ ਹੈ 2800 ਰੁਪਿਆ ਲੈ ਰਿਹਾ ਹੈ ਦੇਖੋ ਕਿੰਨਾ ਵੱਡਾ ਡਿਫਰੈਂਸ ਹੈ ਸਰਕਾਰ ਨੂੰ ਇੰਨੀ ਨਹੀਂ ਸਮਝ ਆਉਂਦੀ ਕਿ ਸੇਮ ਵਰਕ ਸੇਮ ਪੇ ਹੋਣੀ ਚਾਹੀਦੀ ਹੈ ਉਹ ਨਾਈਟ ਵੀ ਕਰਦੇ ਆ ਸ਼ਾਮ ਦੀ ਡਿਊਟੀ ਵੀ ਕਰਦੇ ਆ ਸਵੇਰ ਦੀ ਡਿਊਟੀ ਵੀ ਕਰਦੇ ਆ ਜੇ ਅਗਰ ਉਸ ਬਰਾਬਰ ਦਾ ਕੰਮ ਕਰ ਰਹੇ ਆ ਫਿਰ ਉਹਨਾਂ ਨਾਲ ਤਫਰਕਾ ਕਿਉਂ ਕੀਤਾ ਜਾ ਰਿਹਾ ਜੇ ਉਹਨਾਂ ਦੀ ਐਜੂਕੇਸ਼ਨ ਸੇਮ ਹੈ ਉਹਨਾਂ ਦੀ ਪਦਵੀ ਸੇਮ ਹੈ ਤੇ ਫਿਰ ਤਨਖਾਹ ਜਿਹੜੀ ਆ ਉਹ ਅੱਧੇ ਅੱਧੇ ਸਟਾਫ ਦੀ ਘੱਟ ਹੋਵੇ ਜਾਂ ਅੱਧਿਆਂ ਦੀ ਜ਼ਿਆਦਾ ਹੋਵੇ ਵਾਟ ਇਜ਼ ਥਿਸ ਇਹ ਬੇਇਨਸਾਫੀ ਹੈ ਇਸ ਬੇਇਨਸਾਫੀ ਨੂੰ ਇਸ ਐਬਨਾਰਮੈਲਿਟੀ ਨੂੰ ਕੱਢ ਕੇ ਸਾਡੇ ਨਾਲ ਗੱਲ ਕਰਨ ਦੇ ਉਹ ਉਹਨਾਂ ਨੇ ਇਹ ਚੁੱਕਿਆ ਕਿੱਥੋਂ ਹੈ ਪਹਿਲੇ ਇਸ স্ਕੇਲ ਚੁੱਕਿਆ ਕਿੱਥੋਂ ਹੈ ਦਿੱਤਾ ਤੇ ਤੁਸੀਂ 260 ਦਾ ਸਾਨੂੰ ਗਰੁੱਪ 20 ਦੇ ਵਿੱਚ ਅਸੀਂ ਆਉਨੇ ਆ ਇਹਨਾਂ ਨੇ ਸਾਨੂੰ ਗਰੁੱਪ ਸੀ ਦੇ ਵਿੱਚ ਸਿੱਟਿਆ ਕਿਉਂ ਕਿ ਹੋ ਸਿੱਕਿਆ ਗਿਆ ਵਾ ਇਹ ਬੇਇਨਸਾਫ ਜਿਹੜਾ ਸਰਕਾਰ ਨੇ ਕੀਤਾ ਅਸੀਂ ਕਿੰਨੀ ਵਾਰ ਇਹਨਾਂ ਨਾਲ ਕੰਪਰੋਮਾਈਜ਼ ਕਰ ਲਿਆ ਵਾ ਲੇਕਿਨ ਹੁਣ ਕੰਪਰੋਮਾਈਜ਼ ਨਹੀਂ ਹੋਏਗਾ ਹੁਣ ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਜਦੋਂ ਤੱਕ ਸਰਕਾਰ ਸਾਨੂੰ ਜਵਾਬ ਨਹੀਂ ਦਿੰਦੀ ਸਾਡੇ ਕੁਐਸਚਨ ਦਾ ਆਨਸਰ ਸਰਕਾਰ ਨੂੰ ਦੇਣਾ ਪਊਗਾ ਤੇ ਫੇਰ ਉਸ ਤੋਂ ਬਾਅਦ ਅਸੀਂ ਆਪਰੇ ਉਸ ਚੰਗੀ ਜਿਹਾ ਬੈਠਾਂਗੇ ਇਸ ਤੋਂ ਬਾਅਦ ਨਾ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ ਸਰਕਾਰ ਨੂੰ ਜਲਦੀ ਤੋਂ ਜਲਦੀ ਮਰੀਜ਼ਾਂ ਦਾ ਧਿਆਨ ਕਰਦੇ ਹੋ ਸਾਨੂੰ ਸਮਾਂ ਦੇਣਾ ਚਾਹੀਦਾ ਹੈ ਅਸੀਂ ਸ਼ੌਕ ਨਹੀਂ ਆ ਸਾਨੂੰ ਇਹ ਰੈਲੀਆਂ ਕਰਨ ਦਾ ਰੋਲੇ ਪਾਣ ਦਾ ਸਾਡੀ ਮਜਬੂਰੀ ਹੈ ਜਦੋਂ ਸਾਡੇ ਘਰਾਂ ਚ ਰੋਟੀ ਨਹੀਂ ਚੱਜਣਾ ਪੱਕੂਗੀ ਬੱਚਿਆਂ ਦੀ ਫੀਸਾ ਨਹੀਂ ਦਿੱਤੇ ਆ ਜਾਣਗੇ ਆ ਤੇ ਘਰ ਦੇ ਕਹਿੰਦੇ ਆ ਜੀ ਜਾਂਦੀਆਂ ਤਾਂ ਤੁਸੀਂ ਸਵੇਰੇ ਐਨਾ ਟਾਈਮ ਲਾ ਕੇ ਆਉਂਦੀਆਂ ਜੇ ਤੇ ਪੰਖਾ ਤੁਹਾਨੂੰ ਇੰਨੇ ਕਿਲਦੀ ਆ ਦੇਖੋ ਅਸੀਂ ਵੀ ਜਵਾਬ ਦੇਣੇ ਆ ਅਸੀਂ ਘਰਾਂ ਤੋਂ ਬਾਹਰ ਆਨੇ ਆ ਅਸੀਂ ਵੀ ਕਰਦੇ ਹਾਂ ਜਵਾਬ ਦੇਣੇ ਆ ਔਰ ਮੋਸਟਲੀ ਤੁਸੀਂ ਇਹ ਦੇਖੋ ਕਿ ਫੀਮੇਲਸ ਦੀ ਕਿੰਨੀ ਵੱਡੀ ਪ੍ਰੋਬਲਮ ਹੁੰਦੀ ਆ ਇਹ ਕਿ ਆਪ ਕਿੰਨਾ ਕੁਛ ਕਰਕੇ ਘਰੋਂ ਕੰਮ ਕਰਕੇ ਬੱਚੇ ਸਾਂਭ ਕੇ ਮਸਾਸੂ ਨੂੰ ਵਫੀ ਦੇ ਪਿਓ ਨੂੰ ਰੋਟੀ ਦੇ ਸਾਰੇ ਕੰਮ ਕਰਕੇ ਘਰ ਆਉਂਦੀਆਂ ਨੇ ਸਰਕਾਰ ਉਹਨਾਂ ਦੇ ਨਾਲ ਠੱਗਾ ਕਰ ਰਹੀ ਔਰ ਕਿੰਨਾ ਸੇਵਾ ਦਾ ਕਿੱਤਾ ਹੈ ਉਹਨੂੰ ਮੁੱਖ ਰੱਖਦੇ ਹੋਏ ਜੋ ਸਾਨੂੰ ਮਿਲਦਾ ਉਹ ਦਿੱਤਾ ਜਾਂਦਾ ਬਸ ਇਸ ਤੋਂ ਵੱਧ ਕੁਝ ਨਹੀਂ ਮੇਰਾ ਨਾਮ ਰਾਜਪੀ ਦਿਨਾਨਦ